ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਜਦ ਸਵੈ ਕਹਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਇ ਟੂ ਸਵੈ ਤੁਮ ਘਾਵੋ ਆਪ ਹਾਤਾ ਮੋਹਿ ਬਚਾਵੋ ਸੁਖੀ ਹੋ ਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੈ ਕਰਤਾਰਾ ਮੋਹਰ ਚਾਲ ਜਰਦਾ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਛਾੜ ਕੋਈ ਔਰਣ ਧਿਆਉ ਜੋ ਪਰਚਾਉ ਸਦੁਮਤੇ ਪਾਉ ਸੇਵਕ ਸੇਕੋ ਮਾਰੇ ਤਾਰਿ ਹੈ ਚੁਣ ਚੁਣ ਸਤਰ ਹਮਾਰੇ ਮਾਰਿ ਹੈ ਆਪ ਹਾਦੈ ਮੁਝੈ ਵਰੀਐ ਮਰਨ ਕਾਲ ਕਾ ਤਰਾਸਨੇ ਵਰੀਐ ਹੋ ਜੋ ਸੁਦਾ ਹਮਾਰੇ ਪਛਾ ਸ੍ਰੀ ਅਦੂਜੋ ਕਰਿਓ ਰੱਛਾ ਰਾਖ ਲਿਓ ਮੋਇ ਰਖਣਹਾਰੀ ਸਾਹਿਬ ਸੰਤ ਸੁਹਾਏ ਪਿਆਰੀ ਦੀਨ ਬਾਂ ਦੁਸ਼ਟਣ ਕੇ ਹੰਤਾ ਤੁਮੋਹ ਪੁਰੀਜ ਤਰਦਾ ਕੰਤਾ ਕਾਲ ਪਾਏ ਬ੍ਰਹਮਾ ਬੁੱਤਰਾ ਕਾਲ ਪਾਏ ਸਿਵ ਜੂ ਉਤਰਾ ਕਾਲ ਪਾਏ ਕਰਬਿਸ਼ਣ ਪ੍ਰਕਾਸ਼ ਸਖਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸਭ ਕੀਓ ਬੇਜ ਰਾਏ ਬ੍ਰਹਮਾ ਜੋਥੀਓ ਜਵਣ ਕਾਲ ਸਾਰੋਕਸ਼ਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਣ ਕਾਲ ਸਜਤ ਬਨਾਇਓ ਦੇਵ ਦਾਇਆ ਜਸ਼ਨੇ ਉਜਾਇਓ ਆਦੰਤੇ ਕੈਉ ਤਰਾ ਸੋਈ ਗੁਰੂ ਸਮਝਿਓ ਅਮਾਰਾ ਨਮ ਜਕਾਰਤ ਜੀ ਕੋ ਮਾਰੀ ਸਗਲ ਪ੍ਰਜਾ ਜਨ ਆਵ ਸੁਵਾਰੀ ਸਿਵ ਕਨ ਕੋ ਸੇਵ ਗੁਣ ਸੁਭਦੀਓ ਸਤਰਣ ਕੋ ਪਲ ਮੋਹਨ ਕੀਓ ਘਟ ਘੜ ਕੇ ਅੰਤਰ ਕੀ ਜਾਣਤ ਪਰੇ ਪੁਰੇ ਕੀ ਪੀਰ ਪਛਾਨਤ ਛੇੜੀ ਦੇ ਕੁੰਚਰਿਆ ਥੂਲਾ ਸਾਪਾ ਕਿਰਪਾ ਦਿੜ ਕਰ ਬੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਹੀ ਪੀੜ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਨੈ ਜਬਦ ਕਰ ਕਰਾ ਕਰ ਤਾਰਾ ਪ੍ਰਜਾ ਧਰਤ ਤਉ ਦੇਹ અપਾਰਾ ਜਵਿਆ ਕਰਗ ਕਰ ਤੋਂ ਗਵਹੂੰ ਤੋਂ ਮੈਂ ਮਿਲ ਤਉ ਦੇ ਤਰਜਵੂੰ ਜੇ ਤੇ ਬਦਨ ਸਿਰ ਸਾਤਾਰੈ ਆਪੇ ਆਪਣੇ ਬੋਝ ਉਚਾਰੈ ਤਮੋਜ ਵਿਹੇਤ ਰਤਨ ਆਲਮ ਜਾਣਤ ਭੇਦ ਭੇਦ ਅਰੇ ਆਲਮ ਨਿਰੰਕਾਰ ਨਿਵਕਾਰ ਅਨੁਲੰਭੁ ਆਦੇ ਨੀਲਾ ਨਾਦ ਸੰਭ ਤਾਕਾ ਮੂੜ ਚਾਰਤ ਪੇਦਾ ਜਾਂ ਕੋ ਭੇਵ ਨ ਪਾਵਤ ਵੇਦਾ ਤਾਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨ ਭਿਵ ਆਬੇ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਪੈ ਤੋਂ ਇਹ ਦੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਵਿਦਹਜਾ ਪ੍ਰਥਾਂ ਸੰਸਾਰਾ ਏ ਕੈ ਰੂਪਨੂ ਸਰੂਪਾ ਰੰਗ ਭਿਓ ਰਾਵ ਕੇ ਭੂਪਾ ਅੰਡ ਜੇ ਰ ਸਿਤ ਕਿੰਨੀ ਉਤਪੈ ਖਾਣ ਬਹੁ ਰਜਦੀਨੀ ਕਹਉ ਬੋਲ ਰਾਜਾ ਵ ਬੈਠਾ ਕਹਉ ਸਿਮਟ ਪਿਓ ਸ਼ੰਕਰ ਘੇਟਾ ਸੋ ਗਿਰਿ ਜੀਰਿ ਦਿਖਾਏ ਚੰਪਵ ਆਤ ਜੁਗਾਦ ਸਰੂਸ ਚੰਪਵ ਅਵਰਛਾ ਮੇਰੀ ਤੁਮ ਕਰੋ ਸਿਖਿ ਉਭਾਰੇ ਸਿਖ ਸੰਗਰੋ ਦੁਖ ਜਤੇ ਉਤਪਾਤਾ ਸਕਲ ਮਲੇਸ਼ ਕਰੋ ਰਣ ਕਤਾ ਜੇ ਅਤੋਤਾ ਚਰਨੀ ਪਰੇ ਤਿਨ ਕੇ ਦੁਖਿਤ ਦੁਤ ਵੈ ਮਰੇ ਫੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸੋ ਟਾਰਿੰ ਜੋ ਕਾਲ ਕੋਇ ਕੁਬਾਰ ਤੇ ਆਏ ਹੈ ਤਾਂ ਕੇ ਕਾਲਿਕ ਨੇ ਆਏ ਹੈ ਰੱਛਾ ਹੋਏ ਤਾਂ ਇਸੋ ਕਾਲ ਦੁਸ਼ਟ ਰੀ ਟਟਰੇ ਤਤ ਕਾਲਾ ਕਿਰਪਾ ਦਿਰਤਾਂ ਜਾਏ ਨਿਹਰ ਹੋ ਤਾਂ ਕੇ ਤਾਉ ਤਨਕ ਮੋਰ ਹੋ ਰਿੱਦ ਸਿੱਧ ਘਰ ਮੋਸਾ ਹੋਈ ਦੁਇ ਟ ਸਾ ਸਵੈਸ ਕਹਿਣਾ ਕੋਈ ਏਕ ਬਾਰ ਜਨਤ ਵੈ ਸੋ ਬਾਰਾ ਕਾਲ ਪਾਂ ਤੇ ਤਾਹਿ ਉਬਾਰਾ ਜਿੰਨਰ ਨਾਮ ਤਿਹਾਰੋ ਕਹਾ ਦਰ ਦੁੜ ਦੋ ਤੇਰਾ ਖੜ ਕੇ ਤੇ ਮੈਂ ਸ਼ਰਨ ਤਿਹਾਰੀ ਆਪਾ ਦੈ ਲਿਓ ਬਾਰੀ ਸਰਵ ਠੌਰ ਮੋਹ ਸਹਾਈ ਦੁੜ ਦੋ ਤੇ ਲਿਓ ਚਾਈ ਖੜਗ ਕੇ ਤੇ ਮੈਂ ਸ਼ਰਨ ਤਿਹਾਰੀ ਆਪਾ ਦੈ ਲਿਓ ਬਾਰੀ ਸਰਵ ਠੌਰ ਮੋਹ ਸਹਾਈ ਦੋਇ ਤੇ ਦੋ ਗਤੇ ਲਿਓ ਵਿਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਜਦ ਸਵੀਂ ਕਹਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨ ਨਮਰ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਇ ਤੁ ਸਵੈ ਤੁਮ ਘਾਵੋ ਆਪ ਹਾਤਾ ਮੋਹਿ ਬਚਾਵੋ ਸੁਖੀ ਹੋ ਸੈ ਮੋਰਾ ਪਰਿਵਾਰਾ ਸੇਵਕ ਸਿੱਖ ਸਵੈ ਕਰਤਾਰਾ ਮੋਰਾ ਚਾਲ ਜਰਦਾ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੋ ਮਹਾਂ ਸ਼ਾਡ ਕੋਈ ਵਰਣ ਧਿਆਉ ਜੋ ਪਰਚਾਉ ਸੁ ਤੁਮ ਤੇ ਪਾਉ ਸੇਵਕ ਸਿ ਕਾ ਮਾਰੇ ਤਾਰਿਅ ਹੈ ਚੁਣ ਚੁਣ ਸਤਰ ਹਮਾਰੇ ਮਾਰਿਅ ਹੈ ਆਪ ਹਾਜੈ ਮੁਝੈ ਵਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹਉ ਜੋ ਸੁਦਾ ਹਮਾਰੇ ਪਛਾ ਸ੍ਰੀ ਅਦੂਜੋ ਕਰਿਓ ਰੱਛਾ ਰਾਖ ਲਿਓ ਮੋਇ ਰਾਖਣ ਹਾਰੇ ਸਾਹਿਬ ਸੰਤ ਸੁਹਾਏ ਪਿਆਰੇ ਦੀ ਨਿਵਾਂ ਦੁਸ਼ਟਣ ਕੇ ਹੰਤਾ ਤੁਮੋ ਪੁਰੀ ਜਤਰਦਾ ਕੰਤਾ ਕਾਲ ਪਾਏ ਬ੍ਰਹਮਾ ਉਤਰਾ ਕਾਲ ਪਾਏ ਸੁਜੂ ਉਤਰਾ ਕਾਲ ਪਾਏ ਕਰਬਿਸ਼ਣ ਪ੍ਰਕਾਸ਼ ਸਖਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸਭ ਕੀਓ ਬੇਜਰਾਏ ਬ੍ਰਹਮਾ ਜੋਥੀਓ ਜਵਣ ਕਾਲ ਸਾ ਲੋਕ ਸੁਵਾਰਾ ਨਮਸਕਾਰ ਹੈ ਤਾਏ ਹਮਾਰਾ ਜਉਣ ਕਾਲ ਸਹਜਤ ਬਨਾਇਓ ਦੇਵ ਦਾਤ ਜਸ਼ਨਿ ਉਭਜਾਇਓ ਆਦੰਤੇ ਕੈ ਉਤਾਰਾ ਸੋਈ ਗੁਰੂ ਸਮਝਿਓ ਅਮਾਰ ਨਮਜਕਾਰਤ ਜੀ ਕੋ ਮਾਰੀ ਸਗਲ ਪ੍ਰਜਾ ਜਨ ਆਵ ਸੁਵਾਰੀ ਸੇਵ ਕਨ ਕੋ ਸਭ ਗੁਣ ਸੁਭਦੀਓ ਸਤਰਣ ਕੋ ਪਲ ਮੋਹਨ ਕੀਓ ਘਟ ਘੜ ਕੇ ਅੰਤਰ ਕੀ ਜਾਣਤ ਪਰੇ ਪੁਰੇ ਕੀ ਪੀਰ ਪਛਾਨਤ ਚੇਤੀ ਦੇ ਕੁੰਚ ਰਿਆ ਥੂਲਾ ਸਾਪਾ ਕਿਰਪਾ ਦਿੜ ਕਰ ਬੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਹੀ ਭੀੜ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਬੁਦ ਕਰ ਕਰਾ ਕਰ ਤਾਰਾ ਪ੍ਰਜਾ ਧਰਤ ਤਉ ਦੇਹ ਅਪਾਰਾ ਜਬਿਆ ਕਰਗ ਕਰ ਤੋਂ ਕਵਹੂੰ ਤੋਂ ਮੈਂ ਮਿਲ ਤਉ ਦੇ ਤਰਸਵੂੰ ਜੇ ਤੇ ਬਦਨ ਸ੍ਰੇਟ ਸਾਤਾਰੈ ਆਪੇ ਆਪਣੇ ਬੋਝ ਉਚਾਰੈ ਤੁਮ ਜ਼ਵਹਿ ਤੇ ਰੈਤਨ ਆਲਮ ਜਾਣਦ ਬੇਦ ਪੇਦ ਅਰੇ ਆਲਮ ਨਿਰੰਕਾ ਨਿਲਕਾਂ ਨਰਲਾਮ ਬੋ ਆਦੇ ਅਨਿਲਾ ਨਾਦ ਸੰਭ ਤਾਕਾ ਮੂੜ ਚਾਰਤ ਪੇਦਾ ਜਾਂ ਕੋ ਭੇਵ ਨ ਪਾਵਤ ਵੇਦਾ ਤਾਕੋ ਕਰ ਪਾਹਨ ਅਨਮਨਤ ਮਹਾ ਮੂੜ ਕਛ ਬੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚੀਨ ਤਨੈ ਭਿਵ ਆਪ ਆਪਣੀ ਬੁੱਧ ਹੈ ਜੀਤੀ ਵਰਨਤ ਭਿੰਨ ਪੈ ਤੋਂ ਏ ਦੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਵਿਦਹਜਾ ਪ੍ਰਥਮ ਸੰਸਾਰਾ ਏ ਕੈ ਰੂਪਨੂ ਸਰੂਪ ਰੰਗ ਭਿਉ ਰਾਵ ਕੇ ਭੂਪਾ ਅੰਡ ਜੇ ਰ ਸਿਤਜ ਕਿੰਨੀ ਉਤਪੈ ਖਾਣ ਬਹੋਰ ਰਜਦੀਨੀ ਕਹੂੰ ਬੋਲ ਰਾਜਾ ਆਵ ਬੈਠਾ ਕਹੂੰ ਸਿਮਟ ਪਿਉ ਸੰਕਰੇ ਘੇਟਾ ਸਗਦੇ ਸੇਟ ਦਿਖਾਏ ਚੰਪਵ ਹਾਥ ਜੁਗਾਦ ਸੁਨੋ ਸੁ ਚੰਪਵ ਅਵਰਛਾ ਮੇਰੀ ਤੁਮ ਕਰੋ ਸਿਖਿਓ ਭਾਰੇ ਸਿਖ ਸੰਗਰੋ ਦੁਖ ਜਤੇ ਉਤਪਦ ਉਪਾਤਾ ਸਕਲ ਮਲੇਸ਼ ਕਰੋ ਰਣ ਕਤਾ ਜੇ ਅਤੋਤਾ ਚਰਣੀ ਪਰੇ ਤਿਨਕੇ ਦੁਖ ਦੁਤ ਵੈ ਮਰੇ ਵਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕੜ ਸੋ ਟਾਰੇ ਜੋ ਕਲ ਕੋਇ ਕੁਮਾਰ ਤੇ ਆਏ ਹੈ ਤਾਂ ਕੇ ਕਾਲਿਕ ਨੇ ਆਏ ਹੈ ਰੱਛਾ ਹੋਏ ਤਾਂ ਇਸੋ ਕਾਲ ਦੁਸ਼ਟ ਰੀ ਟਟਰੇ ਤਤ ਕਾਲਾ ਕਿਰਪਾ ਦਿੜਤਾਂ ਜਾਏ ਨਿਹਰ ਹੋ ਤਾਂ ਕੇ ਤਾਉ ਤਨਕ ਮੋਰ ਹੋ ਰਿੱਧ ਸਿਧ ਘਰ ਮੋਸਾ ਹੋਈ ਦੁਇ ਟਿ ਸਾ ਸਵੈਸ ਕਹਿਣਾ ਕੋਈ ਇਕ ਵਾਰ ਜਿਨ ਤਵੇਂ ਸੁਬਾਰਾ ਕਾਲ ਪਾਂ ਤੇ ਤਾਹੋਂ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਰ ਜੜ ਦੋ ਤੇ ਰਹਾ ਖੜ ਕੇ ਤਵੇਂ ਸ਼ਰਨ ਤਿਹਾਰੀ ਆਪਾ ਦੈ ਲਿਓ ਬਾਰੀ ਸਰਵ ਠੌਰ ਮੋਹ ਸੁਹਾਈ ਦੁਟ ਦੋ ਤੇ ਲਿਓ ਚਾਈ ਖੜਗ ਕੇ ਤਵੇਂ ਸ਼ਰਨ ਤਿਹਾਰੀ ਆਪਾ ਦੈ ਲਿਓ ਬਾਰੀ ਸਰਬਠੌਰ ਮੋਹ ਸੁਹਾਇ ਦੁਇਟ ਦੋ ਗਤੇ ਲਿਓ ਵਿਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਜਦ ਸਵੈ ਕਹਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨ ਨਮਰ ਰਹਿ ਹਮਾਰਾ ਆਪਣਾ ਜਾਣ ਕੋ ਪ੍ਰਤਪਾਰਾ ਹਮਰੇ ਦੁਇ ਟ ਸੁਵੈ ਤੁਮ ਘਾਵਹੁ ਆਪ ਹਾਤਾ ਮੋਹਿ ਵਿਚਾਵਹੁ ਸੁਖੀ ਹੋ ਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੈ ਕਰਤਾਰਾ ਮੋਹ ਰਚਾਰਿ ਕਰਦਾ ਕਰੀਐ ਸਭੈ ਰਣ ਕੋ ਆਸ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤਮਹੇਂ ਛਾੜ ਕੋਈ ਅਨਣ ਧਿਆਉ ਜੋ ਪਰਚਾਉ ਸੁ ਧੁੰਮਤੇ ਪਾਉ ਸੇਵਕ ਸੇ ਕਾ ਮਾਰੇ ਤਾਰਿਯ ਹੈ ਚੁਣ ਚੁਣ ਸਤਰ ਹਮਾਰੇ ਮਾਰਿਯ ਹੈ ਆਪ ਬਾਧੈ ਮੁਝੈ ਬਰੀਐ ਮਰਨ ਕਾਲ ਕਾ ਤਰਾਸਨ ਬਰੀਐ ਹੋ ਜੋ ਸੁਦਾ ਹਮਾਰੇ ਪਛਾ ਸ੍ਰੀ ਅਦੂਜੋ ਕਰਿਓ ਰੱਛਾ ਰਾਖ ਲਿਓ ਮੋਇ ਰਾਖਣ ਹਾਰੀ ਸਾਹਿਬ ਸੰਤ ਸੁਹਾਏ ਪਿਆਰੇ दीनबान दुष्टन के हंता तुम हो पुरिजे तर्दाकं ता काल पाए ब्रह्मा पुत्रा काल पाए शिवजू अवतरा काल पाए करबसन प्रकाश सकल काल का किया तमाशा जमण काल योगी सब कीयो बेज राय ब्रह्मा जोथियो जमण काल सारोक्षवारा नमस्कार है ताई हमारा ਜਉਣ ਕਾਲ ਸਹਜਤ ਬਨਾਇਓ ਦੇਵ ਦਾਤ ਜਸ਼ਨਿ ਉਜਾਇਓ ਆਦੰਤੇ ਕੈ ਉਤਾਰਾ ਸੋਈ ਗੁਰੂ ਸਮਝਿਓ ਅਮਾਰਾ ਨਮ ਜਕਾਰਤ ਜੀ ਕੋ ਮਾਰੀ ਸਗਲ ਪ੍ਰਜਾ ਜਨ ਆਵ ਸੁਵਾਰੀ ਸਿਵ ਕਨ ਕੋ ਸਭ ਗੁਣ ਸੁਭਦੀਓ ਸਤਰਣ ਕੋ ਪਲ ਮੋਹਨ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਪਰੇ ਪੁਰੇ ਕੀ ਪੀਰ ਪਛਾਨਤ ਚੇਤੀ ਦੇ ਕੁੰਚ ਰਿਆ ਥੂਲਾ ਸਾਪਾ ਕਿਰਪਾ ਦਿੜ ਕਰ ਬੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਹੀ ਪੀੜ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਬਦ ਕਰ ਕਰਾ ਕਰ ਤਾਰਾ ਪ੍ਰਜਾ ਧਰਤ ਤਉ ਦੇਹ અપਾਰਾ ਜਬਿਆ ਕਰਗ ਕਰ ਤੋਂ ਕਵਹੂੰ ਤੋਂ ਮੈਂ ਮਿਲ ਤਉ ਦੇ ਤਰਜਵੂੰ ਜੇ ਤੇ ਬਦਨ ਸ੍ਰੇਟ ਸਾਤਾਰੈ ਆਪੇ ਆਪਣੀ ਬੂਝ ਉਚਾਰੈ ਤੁਮੋ ਜਵਹਿ ਤੇ ਰਤਨ ਆਲਮ ਜਾਣਦ ਬੇਦ ਪੇਦ ਅਰੇ ਆਲਮ ਨਿਰੰਕਾ ਨਿਰਕਾਂ ਦਰੁਣੰਭੂ ਆਦੇ ਅਨੀਲਾ ਨਾਦ ਸੰਭ ਤਾਕਾ ਮੂੜ ਚਾਰਤ ਪੇਦਾ ਜਾਂ ਕੋ ਭੇਵ ਨ ਪਾਵਤ ਵੇਦਾ ਤਾਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਬੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚੀਨ ਤਨੈ ਭਿਵ ਆਪ ਆਪਣੀ ਬੁੱਧ ਹੈ ਜੀਤੀ ਵਰਨਤ ਭਿਨ ਭੈ ਤੋਏ ਦੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਵਿਦ ਹਜਾ ਪ੍ਰਤੋ ਸੰਸਾਰਾ ਏਕੈ ਰੂਪ ਅਨੂ ਸੁਰੂਪ ਰੰਗ ਭਿਓ ਰਾਵ ਕੇ ਭੂਪਾ ਅੰਡ ਜੇਰੇ ਸੇਤ ਜਕੀਨੀ ਉਤਪੇ ਖਾਣ ਬਹੁਰ ਰਜਦੀਨੀ ਕਹੋਂ ਬੋਲ ਰਾਜਾ ਹਵ ਬੈਠਾ ਕਹੋਂ ਸਿਮਟ ਪਿਉ ਸੰਕਰ ਗੈਟਾ ਸਗਰੇ ਸੇਟ ਦਿਖਾਏ ਚੰਪਵ ਆਤ ਜੁਗਾਦ ਸਰੂਸ ਚੰਪਵ ਅਵਰਛਾ ਮੇਰੀ ਤੁਮ ਕਰੋ ਸਿਖਿਓ ਬਾਰੇ ਸਿਖ ਸੰਗਰੋ ਦੁਖ ਜਤੇ ਉਤਪਾਤਾ ਸਕਲ ਮਲੇਸ਼ ਕਰੋ ਰਣ ਕਤਾ ਜੇ ਅਤੋਤਾ ਚਰਨੀ ਪਰੇ ਤਿਨਕੇ ਦੁਖ ਦੁਤ ਵੈ ਮਰੇਂ ਵਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸੌਟਾਰੇ ਜੋ ਕਲ ਕੋਈ ਕਬਾਰਤੇ ਆਏ ਹੈ ਤਾਂ ਕੇ ਕਾਲਿਕ ਨ ਆਏ ਹੈ ਰੱਛਾ ਹੋਏ ਤਾਂ ਸੋ ਕਾਲਾ ਦੁਸ਼ਟ ਰੀ ਟਟਰੇ ਤਤਕਾਲਾ ਕਿਰਪਾ ਦਿਰਤਾਂ ਜਾਏ ਨਿਹਰ ਹੋ ਤਾਂ ਕੇ ਤਾਵ ਤਨਕ ਮੋਰ ਹੋ ਰਿੱਦ ਸਿਦੇ ਘਰ ਮੋਸਾ ਹੋਈ ਦੁਇਟ ਸਾ ਸਵੈਸ ਕਹਿਣਾ ਕੋਈ ਇਕ ਵਾਰ ਜਿਨ ਤਵੇਂ ਸੁਬਾਰਾ ਕਾਲ ਪਾਂ ਤੇ ਤਾਇਓ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਰ ਦੁੜ ਦੋ ਤੇਰਾ ਖੜ ਕੇ ਤਮੈ ਸ਼ਰਨ ਤਿਹਾਰੀ ਆਪਾ ਦੈ ਲਿਓ ਬਾਰੀ ਸਰਵ ਠੌਰ ਮੋਹ ਸਹਾਈ ਦੁੜ ਦੋ ਤੇ ਲਿਓ ਚਾਈ ਖੜਗ ਕੇ ਤਮੈ ਸ਼ਰਨ ਤਿਹਾਰੀ ਆਪਾ ਦੈ ਲਿਓ ਬਾਰੀ ਸਰਬਠੌਰ ਮੋਹ ਸੁਹਾਇ ਦੁਇ ਤੇ ਦਗਤੇ ਲਹੋਵ ਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਜਦ ਸਵੈ ਕਹਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਉ ਚਰਨ ਨਮਰ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਇਤ ਸਵੈ ਤੁਮ ਘਾਵੋ ਆਪ ਹਾਤਾ ਮੋਹਿ ਬਚਾਵੋ ਸੁਖੀ ਹੋ ਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੈ ਕਰਤਾਰਾ ਮੋਰ ਚਾਲ ਜਰਦਾ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੋ ਮਹਾਂ ਸ਼ਾਡ ਕੋਈ ਵਰਣ ਧਿਆਉ ਜੋ ਪਰਚਾਉ ਸੁ ਤੁਮ ਤੇ ਪਾਉ ਸੇਵਕ ਸਿਖਾ ਮਾਰੇ ਤਾਰਿਅ ਹੈ ਚੁਣ ਚੁਣ ਸਤਰ ਹਮਾਰੇ ਮਾਰਿਅ ਹੈ ਆਪ ਹਾਜੈ ਮੁਝੈ ਵਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸੁਦਾ ਹਮਾਰੇ ਪਛਾ ਸ੍ਰੀ ਅਦੂਜੋ ਕਰਿਓ ਰੱਛਾ ਰਾਖ ਲਿਓ ਮੋਇ ਰਾਖਣ ਹਾਰੇ ਸਾਹਿਬ ਸੰਤ ਸੁਹਾਏ ਪਿਆਰੇ ਦੇ ਨਵਾਂ ਦੁਸ਼ਟਣ ਕੇ ਹੰਤਾ ਤੁਮੋ ਪੁਰੀ ਜਤਰਦਾ ਕੰਤਾ ਕਾਲ ਪਾਏ ਬ੍ਰਹਮਾ ਉਤਰਾ ਕਾਲ ਪਾਏ ਸੁਭਜੂ ਉਤਰਾ ਕਾਲ ਪਾਏ ਕਰਬਿਸ਼ਣ ਪ੍ਰਕਾਸ਼ ਸਖਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸਭ ਕੀਓ ਬੇਜਰਾਏ ਬ੍ਰਹਮਾ ਜੋਥੀਓ ਜਵਣ ਕਾਲ ਸਾਰੋਕਸ਼ਵਾਰਾ ਨਮਸਕਾਰ ਹੈ ਤਾਏ ਹਮਾਰਾ ਜਉਣ ਕਾਲ ਸਹਾਜਤ ਬਨਾਇਓ ਦੇਵ ਦਾਤ ਜਸ਼ਨਿ ਉਭਜਾਇਓ ਆਦੰਤੇ ਕੇਉ ਉਤਾਰਾ ਸੋਈ ਗੁਰੂ ਸਮਝਿਓ ਅਮਾਰਾ ਨਮ ਜਕਾਰਤ ਜੀ ਕੋ ਮਾਰੀ ਸਗਲ ਪ੍ਰਜਾ ਜਨ ਆਵ ਸੁਵਾਰੀ ਸੇਵ ਕਨ ਕੋ ਸੇਵ ਗੁਣ ਸੁਭਦੀਓ ਸਤਰਣ ਕੋ ਪਲ ਮੋਹਨ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਪਰੇ ਪੁਰੇ ਕੀ ਪੀਰ ਪਛਾਨਤ ਜਿਦੀ ਦੇ ਕੁੰਚ ਰਿਆ ਥੂਲਾ ਸਾਪਾ ਕਿਰਪਾ ਦਿੜ ਕਰ ਬੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਹੀ ਭੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਾਬਤ ਕਰ ਕਰਾ ਕਰ ਤਾਰਾ ਪ੍ਰਜਾ ਧਰਤ ਤਉ ਦੇਹ ਅਪਾਰਾ ਜਵਿਆ ਕਰਗ ਕਰ ਤੋਂ ਕਵਹੂੰ ਤੋਂ ਮੈਂ ਮਿਲ ਤਉ ਦੇ ਤਰ ਸਭੂੰ ਜੇ ਤੇ ਬਦਨ ਸ੍ਰੇਟ ਸਾਤਾਰੈ ਆਪੇ ਆਪਣੀ ਬੂਝ ਉਚਾਰੈ ਤੁਮ ਜਵਹਿ ਤੇਰੇ ਤਨ ਆਲਮ ਜਾਣਦ ਭੇਦ ਭੇਦ ਅਰੇ ਆਲਮ ਨਿਰੰਕਾ ਨਿਲਕਾ ਨਰਲਾੰਬੋ ਆਦਿ ਅਨਿਲਾ ਨਾਦ ਸੰਬ ਤਾਕਾ ਮੂੜ ਚਾਰਤ ਪੇਦਾ ਜਾਂ ਕੋ ਭੇਵ ਨ ਪਾਵਤ ਵੇਦਾ ਤਾਕੋ ਕਰ ਪਾਹਨ ਅਨਮਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚੀਨਤ ਨ ਭਿਵ ਆਪ ਆਪਣੀ ਬੁੱਧ ਹੈ ਜੀਤੀ ਵਰਨਤ ਭਿਰ ਭੈ ਤੋਏ ਦੇਤੀ ਤੁਮਰਾ ਲਖਾ ਨ ਜਾਏ ਪਸਾਰਾ ਕੇ ਵਿਦ ਹਜਾ ਪ੍ਰਤੋਂ ਸੰਸਾਰਾ ਏਕੈ ਰੂਪ ਅਨੂ ਸੁਰੂਪ ਰੰਗ ਭਿਓ ਰਾਵ ਕੇ ਭੂਪਾ ਅੰਡ ਜੇਰ ਸਿਤ ਜਕੀਨੀ ਉਤਪੇ ਕੌਣ ਬਹੁਰ ਰਜਦੀਨੀ ਕਹੋਂ ਬੋਲ ਰਾਜਾ ਵੇ ਬੈਠਾ ਕਹੋਂ ਸਿਮਟ ਪਿਉ ਸੰਕਰੇ ਘੇਟਾ ਸਗਦੇ ਸੇਟ ਦਿਖਾਏ ਚੰਪਵ ਹਾਥ ਜੁਗਾਦ ਸੁਨੋ ਸੁ ਚੰਪਵ ਅਵਰਛਾ ਮੇਰੀ ਤੁਮ ਕਰੋ ਸਿਖਿਓ ਭਾਰੇ ਸਿਖ ਸੰਗਰੋ ਦੁਖ ਜਤੇ ਉਤਪਦ ਉਤ ਪਾਤਾ ਸਕਲ ਮਲੇਸ਼ ਕਰੋ ਰਣ ਕਤਾ ਜੇ ਅਤੋਤਾ ਚਰਣੀ ਪਰੇ ਤਿਨਕੇ ਦੁਖ ਦੁਤ ਵੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋਇਕ ਬਾਰਤੇ ਆਏ ਹੈ ਤਾਂਕੇ ਕਾਲਿਕ ਨ ਆਏ ਹੈ ਰੱਛਾ ਹੋਏ ਤਾਂ ਸੋ ਕਾਲਾ ਦੁਸ਼ਟ ਰੀ ਟਟਰੇ ਤਤਕਾਲਾ ਕਿਰਪਾ ਦਿਰਤਾਂ ਜਾਏ ਨਿਹਰ ਹੋ ਤਾਂਕੇ ਦਾਵ ਤਨਕ ਮੋਹਰ ਹੋ ਰਿੱਧ ਸਿਧ ਘਰ ਮੋਸਾ ਹੋਈ ਦੁਇਟ ਸਾ ਸਵੈਸ ਕਹਿਣਾ ਕੋਈ ਇਕ ਵਾਰ ਜਿਨ ਤਵੇਂ ਸੁਬਾਰਾ ਕਾਲ ਪਾਂ ਤੇ ਤਾਹਉ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਰ ਦੁੜ ਦੋ ਤੇਰਾ ਖੜ ਕੇ ਤਵੇਂ ਸ਼ਰਨ ਤਿਹਾਰੀ ਆਪਾ ਦੈ ਲਿਓ ਬਾਰੀ ਸਰਵ ਠੌਰ ਮੋਹ ਸਹਾਈ ਦੁੜ ਦੋ ਤੇ ਲਿਓ ਚਾਈ ਖੜਗ ਕੇ ਤਵੇਂ ਸ਼ਰਨ ਤਿਹਾਰੀ ਆਪਾ ਦੈ ਲਿਓ ਬਾਰੀ ਸਰਵਠੌਰ ਮੋਹ ਸੁਹਾਇ ਦੁਇ ਤੇ ਦਗਤੇ ਲਿਓ ਵਿਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸਤਗੁਰ ਪ੍ਰਸਾਦ ਪਾਤਸ਼ਾਹ ਜਦ ਸਿਂ ਕਭਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਦਰ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਉ ਚਰਨ ਨਮਰ ਰਹਿ ਹਮਾਰਾ ਆਪਣਾ ਜਾਣ ਕੋ ਪ੍ਰਤਪਾਰਾ ਹਮਰੇ ਦੁਇ ਟ ਸਵੈ ਤੁਮ ਘਾਵਹੁ ਆਪ ਹਾਤਾ ਮੋਹਿ ਵਿਚਾਵਹੁ ਸੁਖੀਵ ਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੈ ਕਰਤਾਰਾ ਮੋਹਰ ਚਾਲੇ ਕਰਦਾ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹੈ ਛਾੜ ਕੋਈ ਅਰਣ ਧਿਆਉ ਜੋ ਪਰਚਾਉ ਸੁ ਧੁਮਤੇ ਪਾਉ ਸੇਵਕ ਸਿ ਕਾ ਮਾਰੇ ਤਾਰਿਯ ਹੈ ਚੁਣ ਚੁਣ ਸਤਰ ਹਮਾਰੇ ਮਾਰਿਯ ਹੈ ਆਪ ਹਾਦੈ ਮੁਝੈ ਵਰੀਐ ਮਰਨ ਕਾਲ ਕਾ ਤਰਾਸਨ ਵਰੀਐ ਹੋ ਜੋ ਸੁਦਾ ਹਮਾਰੇ ਪਛਾ ਸ੍ਰੀ ਅਦੂਜੋ ਕਰਿਓ ਰੱਛਾ ਰਾਖ ਲਿਓ ਮੋਇ ਰਾਖਣ ਹਾਰਿ ਸਾਇਬ ਸੰਤ ਸੁਹਾਏ ਪਿਆਰੇ ਦੀਨ ਬਾਂ ਦੁਸ਼ਟਣ ਕੇ ਹੰਤਾ ਤੁਮੋ ਪੁਰੀਜ ਤਰਦਾ ਕੰਤਾ ਕਾਲ ਪਾਏ ਬ੍ਰਹਮਾ ਬੁਪਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰਬਿਸ਼ਣ ਪ੍ਰਕਾਸ਼ ਸਖਲ ਕਾਲ ਕਾ ਕੀਆ ਤਮਾਸ਼ਾ ਜਵਣ ਕਾਲ ਜੋਗੀ ਸਭ ਕੀਓ ਬੇਜ ਰਾਏ ਬ੍ਰਹਮਾ ਜੋਥੀਓ ਜਵਣ ਕਾਲ ਸਾਰੋਕਸ਼ਵਾਰਾ ਨਮਸਕਾਰ ਹੈ ਤਾਏ ਹਮਾਰਾ ਜਉਣ ਕਾਲ ਸਹਜਤ ਬਨਾਇਓ ਦੇਵ ਦਾਤ ਜਸ਼ਨਿ ਉਭਜਾਇਓ ਆਦੰਤੇ ਕੈ ਉਤਾਰਾ ਸੋਈ ਗੁਰੂ ਸਮਝਿਓ ਅਮਾਰਾ ਨਮਜਕਾਰਤ ਜੀ ਕੋ ਮਾਰੀ ਸਗਲ ਪ੍ਰਜਾ ਜਨ ਆਵ ਸੁਵਾਰੀ ਸਿਵ ਕਨਕੋਸਹ ਗੁਣ ਸੁਖ ਦਿਓ ਸਤਰਣ ਕੋ ਪਲ ਮੋਹਨ ਕੀਓ ਘਟ ਘੜ ਕੇ ਅੰਤਰ ਕੀ ਜਾਣਤ ਪਰੇ ਪੁਰੇ ਕੀ ਪੀਰ ਪਛਾਨਤ ਕੀ ਦੀ ਦੇ ਕੁੰਚ ਰਿਆ ਥੂਲਾ ਸਾਪਾ ਕਿਰਪਾ ਦਿੜ ਕਰ ਬੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਹੀ ਪੀੜ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਬਦ ਕਰ ਕਰਾ ਕਰ ਤਾਰ ਪ੍ਰਜਾ ਧਰਤ ਤਾ ਦੇਹ અપਾਰਾ ਜਵਿਆ ਕਰਗ ਕਰ ਤੋਂ ਕਵਹੂੰ ਤੋਂ ਮੈਂ ਮਿਲ ਤਉ ਦੇ ਤਰਜਵੂੰ ਜੇ ਤੇ ਬਦਨ ਸ੍ਰੇਟ ਸਾਤਾਰੈ ਆਪੇ ਆਪਣੀ ਬੂਝ ਉਚਾਰੈ ਤੁਮozo ਹੀ ਤੇ ਰਤਨ ਆਲਮ ਜਾਣਦ ਭੇਦ ਭੇਦ ਅਰੇ ਆਲਮ ਨਿਰੰਕਾ ਨਿਲਕਾਂ ਦਰੁਣੰਭੂ ਆਦੇ ਨੀਲਾ ਨਾਦ ਸੰਭ ਤਾਕਾ ਮੂੜ ਚਾਰਤ ਪੇਦਾ ਜਾਂ ਕੋ ਭੇਵ ਨ ਪਾਵਤ ਵੇਦਾ ਤਾਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚੀਨ ਤਨੈ ਭਿਵ ਆਪ ਆਪਣੀ ਬੁੱਧ ਹੈ ਜੀਤੀ ਵਰਨਤ ਭਿਨ ਭੈ ਤੋਏ ਦੇਤੀ ਤੁਮਰਾ ਲਖਾਂ ਨਾ ਜਾਏ ਪਸਾਰਾ ਕੇ ਵਿਦ ਹਜਾ ਪ੍ਰਤੋਂ ਸੰਸਾਰਾ ਏਕੈ ਰੂਪ ਅਨੂ ਸੁਰੂਪ ਰੰਗ ਭਿਓ ਰਾਵ ਕੇ ਭੂਪਾ ਅੰਡ ਜੇਰ ਸੇਤ ਜਕੀਨੀ ਉਤਪੇ ਖਾਣ ਬਹੁਰ ਰਜਦੀਨੀ ਹਉ ਬੋਲ ਰਾਜਾ ਹਵ ਬੈਠਾ ਕਉਂ ਸਿਮਟ ਪਿਉ ਸੰਕਰ ਗੈਟਾ ਸਗਰੇ ਸੇਟ ਦਿਖਾਏ ਚੰਪਵ ਹਾਥ ਜੁਗਾਦ ਸਰੂਸ ਚੰਪਵ ਅਵਰਛਾ ਮੇਰੀ ਤੁਮ ਕਰੋ ਸਿਖਿਓ ਬਾਰੇ ਸਿਖ ਸੰਗਰੋ ਦੁਖ ਜਤੇ ਉਤਪਤਾ ਸਕਲ ਮਲੇਸ਼ ਕਰੋ ਰਣ ਕਤਾ ਜੇ ਅਤੋਤਾ ਜਰਣੀ ਪਰੇ ਤਿਨਕੇ ਦੁਖ ਦੁਤ ਵੈ ਮਰੇਂ ਵਰਖ ਜਾਵਣ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਰ ਸਵਟਾਰੇ ਜੋ ਕਲ ਕੋਇ ਕੁਬਾਰ ਤੇ ਆਏ ਹੈ ਤਾਂ ਕੇ ਕਾਲਿਕ ਨ ਆਏ ਹੈ ਰੱਛਾ ਹੋਏ ਤਾਂ ਸੋ ਕਾਲ ਦੁਸ਼ਟ ਰੀ ਟਟਰੇ ਤਤ ਕਾਲਾ ਕਿਰਪਾ ਦਿਰਤਨ ਜਾਏ ਨਿਹਰ ਹੋ ਤਾਂ ਕੇ ਤਾਵ ਤਨਕ ਮੋਰ ਹੋ ਰਿਤ ਸਿਦੇ ਘਰ ਮੋਸਾ ਹੋਈ ਦੁਇ ਟ ਸਾ ਸਵੈਸ ਕਹਣਾ ਕੋਈ ਇਕ ਵਾਰ ਜਿਨ ਤਵੇਂ ਸੁਬਾਰਾ ਕਾਲ ਪਾਂ ਤੇ ਤਾਇਓ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਰ ਦੁੜ ਦੋ ਤੇਰਾ ਖੜ ਕੇ ਤਵੇਂ ਸ਼ਰਨ ਤਿਹਾਰੀ ਆਪਾ ਦੈ ਲਿਓ ਬਾਰੀ ਸਰਵ ਠੌਰ ਮੋਹ ਸਹਾਈ ਦੁੜ ਦੋ ਤੇ ਲਿਓ ਚਾਈ ਖੜਗ ਕੇ ਤਵੇਂ ਸ਼ਰਨ ਤਿਹਾਰੀ ਆਪਾ ਦੈ ਲਿਓ ਬਾਰੀ ਸਰਬਠੌਰ ਮੋਹ ਸਹਾਈ ਦੁਇਟ ਦੋ ਗਤੇ ਲਿਓ ਬਚਾਈ